Zirakpur ਸ਼ਹਿਰ ਹਾਦਸਿਆਂ ਦਾ ਸ਼ਹਿਰ ਬਣਦਾ ਜਾ ਰਿਹਾ। ਦੇਖ ਸਕਦੇ ਕਿ ਦਿਨ ਬ ਦਿਨ ਜਿਹੜੇ ਹਾਦਸੇ ਇੱਥੇ ਵੱਧਦੇ ਜਾ ਰਹੇ ਹਨ। ਇਸ ਵੇਲੇ ਜਿਹੜੀ ਵੱਡੀ ਖਬਰ ਹੈਗੀ ਕਿ ਬਿਜਲੀ ਵਿਭਾਗ ਦੀ ਇੱਕ ਵੱਡੀ ਨਾਕਾਮੀ ਸਾਹਮਣੇ, ਇੱਕ ਵੱਡੀ ਅਣਗਹਿਲੀ ਸਾਹਮਣੇ ਆਈ ਹੈ। ਬਿਜਲੀ ਦਾ ਕਰੰਟ ਲੱਗ ਜਾਣ ਕਾਰਨ 2 ਕੁੱਤਿਆਂ ਦੀ ਮੌਤ ਹੋ ਗਈ ਹੈ, 2 ਬੇਜ਼ੁਬਾਨ ਜਾਨਵਰਾਂ ਦੀ ਮੌਤ ਹੋਈ ਹੈ। ਇੱਕ ਮਾਮਲਾ ਹੈਗਾ ਜੀ ਪਿੰਡ ਨਾਭਾ ਸਾਹਿਬ ਤੋਂ ਪਿੰਡ ਭਵਾਤ ਨੂੰ ਜਾਣ ਵਾਲੀ ਰੋਡ ਦਾ। ਇਸ ਰੋਡ ਉੱਪਰ ਇੱਕ ਅੰਸਲ ਨਾਮਕ ਸੁਸਾਇਟੀ ਸਥਿਤ ਹੈਗੀ ਹੈ, ਜਿੱਥੇ ਸੁਸਾਇਟੀ ਦੇ ਬਾਹਰ ਆਪਾਂ ਦੇਖ ਸਕਦੇ ਕਿ ਇੱਕ ਹਾਈ ਟੈਂਸ਼ਨ ਤਾਰਾਂ ਜਿਹੜੀਆਂ ਸੜਕ ਦੇ ਕਿਨਾਰੇ ਇੱਕਦਮ ਜ਼ਮੀਨ ਨਾਲ ਟੱਚ ਕਰਦੀਆਂ ਪਈਆਂ ਹੋਈਆਂ ਸਨ, ਜਿੱਥੇ 2 ਕੁੱਤੇ ਜਿਹੜੇ ਇਸ ਤਾਰਾਂ ਨਾਲ ਲੱਗ ਜਾਣ ਕਾਰਨ ਜਿਹੜੀ ਉਹਨਾਂ ਦੀ ਮੌਤ ਹੋ ਗਈ ਹੈ, ਦਰਦਨਾਕ ਮੌਤ ਹੋਈ ਹੈ। ਇੱਥੇ ਜਿਹੜੇ ਇੱਥੇ ਦੇ ਵਸਨੀਕ ਹੈਗੇ, ਉਹਨਾਂ ਦਾ ਇਲਜ਼ਾਮ ਹੈਗਾ, ਉਹਨਾਂ ਦਾ ਦੋਸ਼ ਹੈਗਾ ਕਿ ਇੱਥੇ ਕੋਈ ਬੱਚਾ ਵੀ ਇਹਨਾਂ ਤਾਰਾਂ ਨਾਲ ਟੱਚ ਕਰ ਸਕਦਾ, ਕੋਈ ਬਜ਼ੁਰਗ ਵੀ ਇੱਥੋਂ ਟੱਚ ਕਰ ਸਕਦਾ। ਇੱਥੇ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਆਉਂਦੇ ਜਾਂਦੇ ਹੈਗੇ ਆ, ਯਾਤਰੀ ਆਉਂਦੇ ਜਾਂਦੇ ਹੈਗੇ, ਇੱਥੋਂ ਦੇ ਜਿਹੜੇ ਲੋਕ ਲੰਘਦੇ ਹੈਗੇ ਆ ਔਰ ਇੱਕਦਮ ਸੜਕ ਦੇ ਕਿਨਾਰੇ ਉੱਪਰ ਇਹ ਨੰਗੀਆਂ ਪਈਆਂ ਤਾਰਾਂ ਵੱਡੇ ਹਾਦਸੇ ਨੂੰ ਸੱਦਾ ਦੇ ਰਹੀਆਂ ਸਨ, ਜਿਸ ਸੰਬੰਧੀ ਬਾਰ-ਬਾਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਬਿਜਲੀ ਵਿਭਾਗ ਦੇ ਅਧਿਕਾਰੀਆਂ ਜਾਂ ਕਰਮਚਾਰੀਆਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਹ ਮਾਮਲਾ ਹੈਗਾ ਜੀ ਪਿੰਡ ਨਾਭਾ ਸਾਹਿਬ ਤੋਂ ਪਿੰਡ ਭਵਾਤ ਨੂੰ ਜਾਣ ਵਾਲੀ ਰੋਡ ਦਾ, ਜਿੱਥੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਬਿਜਲੀ ਦਾ ਕਰੰਟ ਲੱਗ ਜਾਣ ਕਾਰਨ 2 ਬੇਜ਼ੁਬਾਨ ਜਾਨਵਰਾਂ ਦੀ ਮੌਤ ਹੋਈ ਹੈ, 2 ਕੁੱਤਿਆਂ ਦੀ ਮੌਤ ਹੋਈ ਹੈਗੀ, ਜਿਸ ਸੰਬੰਧੀ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈਗਾ। ਦੇਖ ਸਕਦੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਮਾਮਲੇ ਸੰਬੰਧੀ ਜਦੋਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਨਾਲ ਗੱਲ ਹੋਈ, ਉਹਨਾਂ ਦੇ ਅਧਿਕਾਰੀ ਮੇਜਰ ਸਿੰਘ ਨਾਲ ਗੱਲ ਹੋਈ, ਉਹਨਾਂ ਦੱਸਿਆ ਕਿ ਉਹਨਾਂ ਨੂੰ ਇਸ ਸੰਬੰਧੀ ਸ਼ਿਕਾਇਤ ਪ੍ਰਾਪਤ ਹੋਈ ਹੈ ਤੇ ਉਹਨਾਂ ਨੇ ਮੌਕੇ ਤੇ ਜਾ ਕੇ ਜਿਹੜਾ ਹੈਗਾ ਇਸ ਸਮੱਸਿਆ ਦਾ ਹੱਲ ਕਰਵਾ ਦਿੱਤਾ ਗਿਆ ਹੈ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਕਿਆ ਬਿਜਲੀ ਵਿਭਾਗ ਦੇ ਅਧਿਕਾਰੀ ਜਾਂ ਕਰਮਚਾਰੀ ਕਿਸੇ ਹਾਦਸੇ ਦੀ ਉਡੀਕ ਵਿੱਚ ਰਹਿੰਦੇ ਹਨ? ਕਿਉਂ ਨਹੀਂ ਸਮੇਂ ਰਹਿੰਦੇ ਇਹ ਕਾਰਵਾਈ ਕੀਤੀ ਜਾਂਦੀ? ਕਿਉਂ ਨਹੀਂ ਸਮੇਂ ਰਹਿੰਦੇ ਸੁਰੱਖਿਆ ਦਾ ਪੁਖਤਾ ਪ੍ਰਬੰਧ ਕੀਤੇ ਜਾਂਦੇ?